ਸੰਗਰੂਰ ਤੋਂ ਇਸ ਸਮੇਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਇੱਕ ਪੰਜਾਹ ਸਾਲਾ ਔਰਤ ਨੂੰ ਆਪਣੀ ਜੀਪ ਦੇ ਨਾਲ ਦਰੜ ਕੇ ਮਾਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮਾਮਲਾ ਸੰਗਰੂਰ ਦੇ ਰਾਮਨਗਰ ਬਸਤੀ ਦਾ ਸਾਹਮਣੇ ਆਇਆ, ਜਿੱਥੇ ਰਾਜ ਕੁਮਾਰ ਜੋ ਅ, ਵਿਅਕਤੀ ਆ, ਉਸਦੇ ਵੱਲੋਂ ਆਪਣੀ ਬਲੈਰੋ ਪਿਕਅਪ ਅ, ਕੈਂਪਰ ਗੱਡੀ ਦੇ ਨਾਲ ਸਵੇਰੇ ਛੇ ਵੱਜ ਕੇ ਛੇ ਵਜੇ ਦਾ ਸਮਾਂ ਸੀ, ਜਦੋਂ ਉਸਨੇ ਉਸ ਪੰਜਾਹ ਸਾਲਾ ਔਰਤ ਜਿਸ ਦਾ ਨਾਮ ਭਜਨੋ ਦੇਵੀ ਦੱਸਿਆ ਜਾ ਰਿਹਾ, ਉਸ ਨੂੰ ਆਪਣੀ ਗੱਡੀ ਥੱਲੇ ਕਈ ਵਾਰ ਦ- ਅ, ਦਰੜਿਆ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਤੇ ਉੱਥੇ ਹੀ ਮ੍ਰਿਤਕ ਔਰਤ ਦੇ ਬੇਟੇ ਸੁਖਚੈਨ ਸਿੰਘ ਅ, ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇੱਕ ਵੀਡੀਓ ਵਾਇਰਲ ਅ, ਕੀਤੀ ਗਈ ਸੀ। ਵੀਡੀਓ ਦਿਖਾਉਂਦੇ ਹੋਏ ਉਸਨੇ ਦੋਸ਼ ਲਾਇਆ ਕਿ ਅ, ਦੋਸ਼ੀ ਰਾਜਕੁਮਾਰ ਜੋ ਸਾਡੇ ਮੁਹੱਲੇ ਦਾ ਹੀ ਵਸਨੀਕ ਆ, ਉਸਨੇ ਰਾਤ ਦੇ ਸਮੇਂ ਇੱਕ ਛੋਟੀ ਬੱਚੀ ਦੇ ਨਾਲ ਕੁਝ ਗਲਤ ਹਰਕਤਾਂ ਅ, ਕੀਤੀਆਂ ਸਨ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ ਸੀ।
ਦੇਖ ਲਾ, ਬੁੱਲਾਂ ਬੁੱਲ ਪਾਈ ਬੈਠਾ ਸੀ ਭੈਣ ਦਾ ਲੌੜਾ। ਹੂੰ।
ਨੌਜਵਾਨ ਸੁਖ ਚੈਨ ਅ, ਨੇ ਦੱਸਿਆ ਕਿ ਮੁਹੱਲੇ ਦੇ ਕੁਝ ਲੋਕਾਂ ਨੂੰ ਉਹਨਾਂ ਨੇ ਅ, ਜੋ ਸੀਸੀਟੀਵੀ ਕੈਮਰੇ ਦੀ ਫੁਟੇਜ ਸੀ ਉਹ ਦਿਖਾਈ ਅਤੇ ਉਹ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅਗਲੀ ਸਵੇਰ ਅ, ਦੋਸ਼ੀ ਰਾਜ ਕੁਮਾਰ ਦੇ ਵੱਲੋਂ ਇੱਕ ਖੌਫਨਾਕ ਕਦਮ ਚੱਕਿਆ ਗਿਆ। ਆਪਣੀ ਇਸ ਬੇਇੱਜ਼ਤੀ ਨਾਲ ਸਹਾਰਦੇ ਹੋਏ, ਬੇਇੱਜ਼ਤੀ ਦਾ ਬਦਲਾ ਲੈਂਦੇ ਹੋਏ ਅ, ਸੁਖਚੈਨ ਦੀ ਜੋ ਮਾਤਾ ਸੀ, ਜਿਸ ਦੀ ਉਮਰ ਪੰਜਾਹ ਸਾਲ ਸੀ, ਉਸ ਦੇ ਉੱਤੇ ਜੋ ਆਪਣੀ ਮਹਿੰਦਰਾ ਪਿਕਅਪ ਜੋ ਗੱਡੀ ਸੀ ਉਹ ਕਈ ਵਾਰ ਉਸ ਦੇ ਉੱਤੇ ਚੜਾਈ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਲਹਾਲ ਆਰੋਪੀ ਦੀ ਗੱਲ ਕਰ ਲਈਏ ਤਾਂ ਇੱਕ ਵਾਰ ਅ, ਭੱਜ ਜਾਂਦਾ ਤੇ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਫਿਲਹਾਲ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਅਗਲੀ ਜੋ ਕਾਰਵਾਈ ਆ ਉਹ ਸ਼ੁਰੂ ਕਰ ਦਿੱਤੀ ਗਈ ਆ।
ਹਾਂਜੀ ਬਈ, ਛੱਡ ਦਿਓ। ਕੀ ਨਾਮ ਹੈ ਤੁਹਾਡਾ ਜੀ?
ਅਮਰੀਕ ਸਿੰਘ।
ਮਰਨ ਵਾਲੇ ਕੀ ਨਾਮ ਸੀ, ਕੀ ਲੱਗਦੇ ਤੁਹਾਡੇ?
ਮੇਰੀ ਤਾਈ ਜੀ ਸੀ।
ਅੱਛਾ, ਕੀ ਮਾਮਲਾ ਹੋਇਆ?
ਮਾਮਲਾ ਇੱਦਾਂ ਹੋਇਆ ਜਿੱਦਾਂ ਰਾਤ ਨੇ ਇਸ ਨੇ ਬੱਚੀ ਦੇ ਨਾਲ ਗਲਤ ਹਰਕਤ ਕੀਤੀ ਹੈ, ਉਹ ਵੀਡੀਓ ਮੁੰਡਿਆਂ ਨੇ ਗਰੁੱਪ 'ਚ ਪਾਤੀ। ਸਾਰਿਆਂ ਨੇ ਮੁਰਦਾ ਚੱਕਣ ਦੀ ਵਾਰੀ ਇਹਦੀ ਵੀਡੀਓ ਦਿਖਾਈ ਹੈ ਲੋਕਾਂ ਨੂੰ, ਪੰਚਾਇਤ ਦੇ ਵਿੱਚ ਵੀ ਰੱਖੀ ਆ, ਅਤੇ ਉਹਦੇ ਕਾਰਨ ਇਸ ਨੂੰ ਟਾਰਗੇਟ ਬਣਾਇਆ ਮੇਰੇ ਤਾਈ ਨੂੰ।
ਠੀਕ ਹੈ। ਅੱਛਾ ਜੀ, ਤਾਈ ਨੂੰ ਮਤਲਬ ਮਾਰਿਆ ਕਿਸ ਤਰੀਕੇ ਨਾਲ?
ਉਹ ਬਸ ਉਹ ਸੁਬਾਹ ਕੰਮ 'ਤੇ ਜਾਂਦੀ ਸੀ, ਉਹਦੇ ਪਿੱਛਾ ਕਰ ਕਰਕੇ ਮਤਲਬ ਉੱਥੇ ਰਾਹ ਦੇ ਵਿੱਚ ਗੱਡੀ ਨਾਲ ਫੇਟ ਮਾਰੀ ਹੈ, ਡਬਲ ਕ੍ਰੋਸਿੰਗ ਕਰਕੇ ਮਾਰੀ ਹੈ, ਅੱਗੇ ਪਿੱਛੇ ਕਰਕੇ।
ਕਿੰਨ ਕਿੰਨੀ ਕੁ ਵਾਰ ਮੰਨ ਕੇ ਚਲੋ ਸਰੀਰ ਨੂੰ ਦਰੜਿਆ ਗਿਆ?
ਦੋ ਤਿੰਨ ਵਾਰੀ।
ਅੱਛਾ, ਇਹ ਬੰਦਾ ਕੀ ਕੰਮ ਕਰਦਾ ਸੀ, ਕਿੱਥੇ ਰਹਿੰਦਾ ਸੀ?
ਇਹ ਮਤਲਬ ਮੁਹੱਲੇ ਦਾ ਹੀ ਹੈ ਆਪਣਾ ਹੀ, ਅਤੇ ਇਹ ਗੱਡੀ ਗੱਡੀ ਦਾ ਕੰਮ ਕਰਦਾ ਜੀ।
ਅੱਛਾ ਜੀ। ਅੱਛਾ, ਤਾਈ ਦੀ ਕਿੰਨੀ ਕੁ ਉਮਰ ਸੀ?
ਤਾਈ ਦੀ ਹੈਗੀ ਆ ਅਠਤਾਲੀ ਕੁ ਸਾਲ ਜੀ।
ਕੰਮ ਕੀ ਕਰਦੇ ਤਾਈ?
ਤਾਈ ਮਤਲਬ ਬਾ ਫੇਰੀ ਫੂਰੀ, ਮਤਲਬ ਇੱਦਾਂ ਹੀ ਕਾਗਜ਼ ਵਗੈਰਾ ਚੁੱਕਦੇ ਸੀ।
ਕੀ ਕੀ ਕਹਿਣਾ ਚਾਹੁੰਦੇ ਹੋ, ਕੀ ਇਨਸਾਫ ਦੀ ਮੰਗ?
ਬਸ ਮਤਲਬ ਇਨਸਾਫ ਚਾਹੀਦਾ ਸਾਨੂੰ, ਇਹਨੂੰ ਫਾਂਸੀ ਦੀ ਸਜ਼ਾ ਸਜ਼ਾ ਹੋਣੀ ਚਾਹੀਦੀ ਹੈ।
ਠੀਕ ਹੈ।
ਕੀ ਨਾਮ ਹੈ ਵੀਰੇ ਤੇਰਾ?
ਨਾਮ ਸੁਖਚੈਨ ਰਾਮ ਆ ਮੇਰਾ ਭਾਜੀ।
ਸੁਖਚੈਨ ਰਾਮ।
ਸੁਖਚੈਨ ਰਾਮ।
ਕੀ ਘਟਨਾ ਹੋਈ ਹੈ ਮਾੜੀ ਪੂਰੀ ਪੂਰੀ ਪੂਰੇ ਵਿਸਤਾਰ ਨਾਲ ਦੱਸੋ।
ਘਟਨਾ ਇੱਦਾਂ ਹੋਈ ਆ ਭਾਜੀ, ਇਹ ਨਾ ਸਾਡੇ ਮਤਲਬ ਛੋਟਾ ਜਿਹਾ ਬੱ- ਜਵਾਕ ਆ ਉੱਥੇ ਮੁਹੱਲੇ ਦੇ ਵਿੱਚ, ਸਾਡੇ ਘਰਾਂ ਨਾਲ ਵੀ ਖੇਡਦੇ ਆ ਬੱਚੇ ਉੱਥੇ ਸਾਰੇ ਹੀ। ਇਹ ਉੱਥੇ ਡਾਕਟਰ ਦੀ ਦੁਕਾਨ ਕੋਲ ਨਾ ਕਿਸੇ ਕੁੜੀ ਨਾਲ, ਛੋਟੀ ਜਿਹੀ ਬੱਚੀ ਨਾਲ ਬੁੱਲਾਂ 'ਚ ਬੁੱਲ ਪਾ ਕੇ ਕਿੱਸ ਕਰਨ ਲੱਗਾ ਸੀ, ਠੀਕ ਹੈ। ਉਹ ਇੱਕ ਦੋ ਮਿੰਟ ਦੀ ਵੀਡੀਓ, ਦੋ ਮਿੰਟ ਅਠਾਈ ਅਠਾਈ ਸਕਿੰਟ ਦੀ ਵੀਡੀਓ ਆ ਉਹ, ਠੀਕ ਹੈ। ਉਹ ਵੀਡੀਓ ਜਦੋਂ ਮੇਰੇ ਕੋਲ ਆਈ, ਮੈਂ ਚੱਕ ਕੇ ਅੱਗੇ ਸਾਰਿਆਂ ਨੂੰ ਸ਼ੇਅਰ ਕਰਤੀ। ਮੈਂ ਆਪਣੇ ਫੇਸਬੁੱਕ ਅਕਾਊਂਟ ਤੇ ਵੀ ਪਾਤੀ ਵੀਡੀਓ ਵੀ ਸਾਰੇ ਕਿਤੇ ਮੈਂ ਉਹ ਵੀਡੀਓ ਕਰਤੀ ਸਾਰੇ ਕਿਤੇ, ਠੀਕ ਹੈ। ਇਹ ਹੁਣ ਮੇਰੇ ਨਾਲ ਤਾਂ ਕੋਈ ਉਹ ਕਰ ਨਾ ਸਕਿਆ ਇਹ ਆ ਕੇ ਸਿੱਧਾ, ਠੀਕ ਹੈ। ਇਹ ਅੱਜ ਸਵੇਰੇ ਮੇਰੇ ਮਾਤਾ ਜੀ ਜਾਂਦੇ ਆ, ਸਵੇਰੇ ਪੰਜ ਛੇ ਵਜੇ ਕੰਮ ਤੇ ਜਾਂਦੇ ਆ, ਛੇ ਕੁ ਵਜੇ, ਸਾਢੇ ਕੁ ਸੱਤ ਵਜੇ ਕੰਮ ਤੇ ਜਾਂਦੇ ਆ। ਉਹ ਪਿੱਛੋਂ ਦੀ ਗੱਡੀ ਲਾ ਕੇ, ਉਹ ਬ- ਗੱਡੀ ਮਾਰ ਕੇ ਗੱਡੀ ਉੱਤੇ ਚਾੜੀ ਆ ਦੋ ਵਾਰ। ਉਹ ਮੇਰੇ ਨਾਲ ਤਾਂ ਕੋਈ ਬਦਲਾ ਨਿਕਲਿਆ ਨਹੀਂ ਆ, ਤੇ ਉਹ ਮੇਰੀ ਮਾਂ ਨਾਲ, ਮਾਂ ਦੇ ਉੱਤੇ ਦੋ ਦੋ ਤਿੰਨ ਵਾਰ ਗੱਡੀ ਚੜ੍ਹ ਕੇ ਮੇਰੇ ਮਾਂ ਦੀ ਡੈਥ ਹੋ ਗਈ।
ਕੀ ਨਾਮ ਹੈ ਮਾਂ ਦਾ ਤੁਹਾਡੀ ਦਾ?
ਭਜਨ ਦੇ ਭਜਨੋ ਦੇਵੀ ਹੈ ਮੇਰੀ ਮਾਤਾ ਦਾ ਨਾਮ ਜੀ।
ਕਿੰਨੀ ਉਮਰ ਹੈ ਉਹਨਾਂ ਦੀ?
ਉਮਰ ਹੈਗੀ ਉਹਨਾਂ ਦੀ ਪੰਜਾਹ ਕੁ ਸਾਲ ਦੀ ਹੈ ਜੀ।
ਤੇ ਜਿਹਨੇ ਗੱਡੀ ਚੜਾਈ ਆ ਉਹ ਕੌਣ ਹੈ?
ਉਹ ਨਾਮ ਰਾਜੇ ਹੈ ਨਾਮ, ਬਲੈਰੋ ਪਿਕਅਪ ਗੱਡੀ ਹੈ ਉਹਨਾਂ ਲਵੇ ਜੀ।
ਕਿੱਥੇ ਰਹਿੰਦਾ ਉਹ?
ਉਹ ਰਾਮਨਗਰ ਬਸਤੀ ਦੇ ਵਿੱਚ ਹੀ ਰਹਿੰਦਾ ਹੈ, ਆਪਣੇ ਮਹੱਲੇ ਦੇ ਵਿੱਚ, ਘਰਾਂ ਕੋਲ ਹੀ ਰਹਿੰਦਾ ਹੈ ਜੀ।
ਕੀ ਨਾਮ ਹੈ ਤੁਹਾਡਾ ਜੀ?
ਅਮਰਜੀਤ।
ਕੀ ਹੋਇਆ ਸੀ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ ਪਤਾ ਲੱਗਿਆ ਹੈਗਾ।
ਹਾਂਜੀ।
ਸਵੇਰੇ ਜਦ ਗਏ ਅਸੀਂ, ਇੱਦਾਂ ਪਈ ਹੋਈ, ਇੱਥੋਂ ਕਮੀਜ਼ ਪਾਟਿਆ ਸੀ ਉਹਦਾ ਅੱਗੋਂ ਤੇ ਪਈ ਹੋਈ, ਜਦ ਦੇਖਿਆ ਤਾਂ ਐਵੇਂ ਮੁੱਧੀ ਪਈ ਸੀ।
ਹਾਂਜੀ। ਹਾਂਜੀ। ਹਾਂਜੀ।
ਇੱਥੇ ਸੱਟ ਲੱਗੀ, ਇੱਥੋਂ ਇੱਥੋਂ ਰ- ਖੂਨ ਚੁਇਆ ਹੈਗਾ ਉਹਦੇ।
ਉੱਪ- ਉੱਪਰ ਮ- ਮਾੜੇ ਮੂੰਹ ਕਰਕੇ ਦੱਸੋ, ਸਰੀਰ ਤੇ ਕਿੰਨੀਆਂ ਕੁ ਸੱਟਾਂ ਸੀ?
ਹੈ ਕੰਨ ਕੰਨ ਤੋਂ ਨਾ, ਇੱਥੋਂ ਕੰਨ ਤੋਂ ਉਸ ਤੋਂ ਖੂਨ ਚੁਇਆ ਹੈਗਾ।
ਅੱਛਾ।
ਬਸ ਇਹੀ ਦੇਖੀਏਗੀ, ਅੱਖ ਉੱਖ ਸਾਰਾ ਕੁਛ ਠੀਕ ਸੀ।
ਅੱਛਾ ਜੀ।
ਬਸ ਇੱਥੇ ਸੱਟਾਂ ਲੱਗੀਆਂ, ਜਦ ਦੇਖਿਆ ਮੁੱਧੀ ਪਈ ਹੋਈ। ਸਾ ਹਾਂ, ਟਾਈਮ ਤੇ ਉੱਤੇ ਕਿਵੇਂ ਡੈਥ ਹੋ ਗਈ?
ਟਾਈਮ ਤੇ ਹੋ ਗਈ ਸੀ ਡੈਥ?
ਜਦ ਅਸੀਂ ਗਏ ਕੁਛ ਵੀ ਨਹੀਂ ਸੀ ਉਹਦੇ, ਕੋਈ ਨਬਜ ਨਹੀਂ ਚੱਲਦੀ, ਕੁਛ ਨਹੀਂ ਚੱਲਦੀ ਉਹਦੀ,
ਦੜਾ ਕੇ ਮਾਰੀ।
ਮੂੰਹ ਤੋਂ ਸ਼ਾਲ ਚੱਕੇ ਮਾੜਾ ਜਿਹਾ, ਮੈਨੂੰ ਤੁਹਾਡੀ ਸ਼ਕਲ ਲੱਗੇ। ਅੱਛਾ।
ਕੁਛ ਨਹੀਂ ਚੱਲ ਰਿਹਾ ਸੀ ਨਬਜ ਨੂੰ ਸਾਰਾ ਕੁਛ।
ਉੱਪਰ ਦੇਖ, ਉੱਪਰ।
ਅੱਛਾ ਜੀ। ਕੀ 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 ਕਹਿਣਾ ਚਾਹੋਗੇ, ਇਨਸਾਫ ਦੀ ਕੀ ਮੰਗ ਕਰਦੇ ਹੋ?
ਮਾਰਨਾ, ਫਾਂਸੀ ਦਾ ਹੁਕਮ ਦੇਣਾ ਹੈਗਾ ਬਸ ਹੁਣ। ਬਰਾਬਰ ਹੀ ਮਾਰਨਾ ਹੈਗਾ। ਸਾਡੇ ਛੋਟੇ ਛੋਟੇ ਜਵਾਕ ਰੋਲ ਕੇ ਮਰੀ ਗਏ ਨਾ, ਅਸਲ ਬਰਾਬਰ ਹੀ ਮਾਰਨਾ ਹੈਗਾ।
ਸਾਰੀ ਉਮਰ ਰੰਡ ਬਣਾ ਕੱਢਿਆ ਵਿਚਾਰੀ ਨੂੰ।
ਆ ਰੰਡ ਪੋਣਾ ਵਿਚਾਰੀ ਨੇ ਬਰੋ ਕੱਟਿਆ ਸਾਰੀ ਉਮਰ ਦਾ ਹੀ।
ਮੈਂ ਛੋ ਵਿਚਾਰੀ ਦਾ ਆਦਮੀ ਮਰਿਆ ਛੋਟੀ।
ਛੋਟੇ ਛੋਟੇ ਜਵਾਕ ਸੀ ਜਦ ਦੇ ਵਿਚਾਰੀ ਮੇਰਾ ਜੇਠ ਦੀ ਡੈਥ ਹੋ ਗਈ। ਮੈਂ ਛੋਟੇ ਛੋਟੇ ਜਵਾਕ ਸੀ ਜਦ ਦੀ ਡੈਥ ਹੋਈ।
ਕੀ ਕੀ ਕਾਰਨ ਕੀ ਦੇਖਦੇ ਹੋ, ਕਿਉਂ ਇਹੋ ਜਿਹਾ ਕੁਝ ਕੀਤਾ ਗਿਆ ਬੰਦੇ ਵੱਲੋਂ?
ਕੀ ਪਤਾ ਕਿਉਂ ਕਰਿਆ ਗਿਆ ਹੈਗਾ, ਸਾਨੂੰ ਤੇ ਪਤਾ, ਮੈਨੂੰ ਤੇ ਗੱਲ ਦਾ ਵੀ ਨਹੀਂ ਪਤਾ ਹੈਗਾ। ਸਾਡੇ ਨਾਲ ਰਾਤ ਗੱਲਾਂ ਕਰੀਆਂ ਮੇਰੀ ਜਠਾਣੀ ਨੇ।
ਪਰਿਵਾਰ 'ਚ ਕੌਣ ਕੌਣ ਰਹਿ ਗਿਆ ਹੁਣ?
ਪਰਿਵਾਰ ਚ ਕੀ ਰਹਿ ਗਿਆ? ਇੱਕ ਬੁੜੀ ਹੈਗੀ।
ਆ ਮੁਰਦਾ ਬੈਠੀ ਹੈ।
ਹੋਰ।
ਸਰ, ਇੱਕ ਅਮ, ਮ- ਮਾਮਲਾ ਆਇਆ, ਕੀ ਮਾਮਲਾ ਜੀ? ਅਹ, ਪੂਰੀ ਡਿਟੇਲ ਤੋਂ ਦੱਸ ਦਿਓ।
ਹਾਂਜੀ, ਸਾਨੂੰ ਇਤਲਾਹ ਮਿਲੀ ਸੀ ਵੀ ਭਜਨੋ ਦੇਵੀ ਹੈ ਜਿਹੜੀ, ਅ, ਹਸਪਤਾਲ 'ਚ ਜਿਹੜੀ ਇਹਦੀ ਡੈੱਡ ਬੋਡੀ ਪਈ ਆ, ਉਹਦਾ ਰੁਕਾ ਆਇਆ ਸੀ। ਉਹਦੇ ਸੰਬੰਧ 'ਚ ਅਸੀਂ ਜਿਹੜੀ ਬੁਲਾਈ ਸੀ ਮਦਈ, ਠੀਕ ਹੈ, ਜਿਹੜਾ ਇਹ ਰਾਜਾ ਰਾਮ ਆ, ਰਾਜ ਕੁਮਾਰ ਆ ਜਿਹੜਾ, ਅਤੇ ਇਹਦੇ ਕੋਲ ਗੱਡੀ ਆ। ਅਤੇ ਇਹ ਜਿਹੜੀ ਮਰਨ ਵਾਲੀ ਸੀ ਭਜਨੋ ਦੇਵੀ, ਇਹ ਸਵੇਰੇ ਸਵੇਰੇ ਆਪਣਾ ਕਬਾੜ ਦਾ ਜਿਵੇਂ ਕੰਮ ਕਰਦੇ ਉਹ ਕੰਮ ਕਰਦੀ ਸੀ, ਜਾ ਰਹੀ ਸੀ ਰੋਡ 'ਤੇ। ਇਹ ਬੰਦੇ ਨੇ ਜਾਣ ਬੁੱਝ ਕੇ ਜਿਹੜੀ ਗੱਡੀ ਪਹਿਲਾਂ ਰੰਜਿਸ਼ ਹੋਣ ਕਰਕੇ ਇਹਨਾਂ ਦੇ ਪਹਿਲਾਂ ਮੁਕੱਦਮਾ ਦਰਜ ਹੋਇਆ ਸੀ ਦਰਜ ਪਹਿਲਾਂ ਦੋ ਤਿੰਨ ਸਾਲ ਪਹਿਲਾਂ, ਉਸੇ ਰੰਜਿਸ਼ ਕਰਕੇ ਇਹਨੇ ਜਿਹੜੀ, ਅਤੇ ਕੱਲ੍ਹ ਵੀ ਇਹਨਾਂ ਦਾ ਕੋਈ ਝਗੜਾ ਹੋਇਆ, ਉਸ ਰੰਜਿਸ਼ ਕਰਕੇ ਇਹਨੇ ਜਿਹੜਾ ਉਹ ਲੇਡੀ 'ਤੇ ਜਿਹੜੀ ਗੱਡੀ ਚੜ੍ਹਾ ਦਿੱਤੀ, ਉਹਦੀ ਮੌਤ ਹੋ ਗਈ।
ਕਿੰਨੀ ਵਾਰ ਚੜਾਈ ਗਈ ਹੈ? ਉਹ ਕਹਿ ਰਹੇ ਨੇ ਵੀ ਵਾਰ-ਵਾਰ ਦਰੜਿਆ ਗਿਆ, ਐਵੇਂ ਦਾ ਮਾਮਲਾ ਸਾਹਮਣੇ ਆਇਆ ਵੀ ਵਾਰ-ਵਾਰ ਦਰੜਿਆ ਗਿਆ ਉਹਨੂੰ ਲੇਡੀ ਨੂੰ ਗੱਡੀ ਚੜਾ ਕੇ।
ਹਾਂਜੀ, ਉਹ ਕੈਮਰੇ ਦੀ ਜਿਹੜੀ ਘੋਖ ਪੜਤਾਲ ਚੰਗੀ ਤਰ੍ਹਾਂ, ਜਿਹੜੇ ਕੈਮਰੇ ਲੱਗੇ ਨੇ ਉੱਥੇ ਸਾਰੇ ਘੋਖ ਪੜਤਾਲ ਕੀਤੀ ਜਾਵੇਗੀ। ਹਾਲ ਦੀ ਘੜੀ ਬਿਆਨ ਲਿਖ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਰਾਜਾ ਰਾਮ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਵੀਡੀਓ ਦਾ ਮਾਮਲਾ ਵੀ ਸਾਹਮਣੇ ਆਇਆ।
ਸਰ, ਘਟਨਾ ਦੇ ਪਿੱਛੇ ਘਟਨਾ ਦੇ ਪਿੱਛੇ ਦੀ ਕਾਰਨ ਪਤਾ ਲੱਗੇ ਨੇ ਕੁਛ, ਕਿਉਂ ਮਾਰਿਆ ਗਿਆ?
ਕਾਰਨ ਇਹ ਦੋ ਤਿੰਨ ਸਾਲ ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੋਇਆ ਸੀਗਾ ਅਤੇ ਕੱਲ੍ਹ ਵੀ ਕੋਈ ਤਕਰਾਰ ਇਹਨਾਂ ਦੇ ਮੁਹੱਲੇ 'ਚ ਤਕਰਾਰ ਹੋਇਆ, ਇਸ ਰੰਜਿਸ਼ ਕਰਕੇ ਨੇ ਹਾਲ ਦੀ ਘੜੀ ਇਹ ਪਤਾ ਲੱਗਿਆ।
ਹੂੰ।
ਸਰ, ਕੋਈ ਵੀਡੀਓ ਦਾ ਵੀਡੀਓ ਦਾ ਜ਼ਿਕਰ ਵੀ ਆ ਰਿਹਾ ਕੋਈ? ਇਹ ਕਹਿ ਰਹੇ ਸੋਸ਼ਲ ਮੀਡੀਆ ਤੇ ਵੀ ਉਹਨਾਂ ਦੇ ਬੇਟੇ ਵੱਲੋਂ ਵੀਡੀਓ ਅਪਲੋਡ ਕਰੀ ਗਈ।
ਸੋਸ਼ਲ ਮੀਡੀਆ ਤੇ ਵੀਡੀਓ ਪਾਈ।
ਵੀਡੀਓ ਆਪਣੇ ਕੋਲ ਹਜੇ ਨਹੀਂ ਆਈ, ਜੇ ਕੋਈ ਵੀਡੀਓ ਹੈਗੀ ਸੀ ਉਹ ਵੀ ਲੈ ਕੇ ਆਪਾਂ ਤਫਤੀਸ਼ ਦੇ ਦੌਰਾਨ ਵਿਚਾਰਾਂਗੇ।
ਗ੍ਰਿਫਤਾਰੀ ਹੋ ਗਈ ਸਰ?
ਹਜੇ ਗ੍ਰਿਫਤਾਰੀ ਨਹੀਂ ਹੋਈ।
ਠੀਕ।